ਪਹਿਲਾਂ ਦੀ ਸੀ ਵੀ ਮੈਨੂੰ ਅੱਡ ਕਰ ਦਿਓ, ਮੈਂ ਅੱਡ ਅੱਡ ਹੋ ਕੇ ਆਉਂਗੀ। ਅਸੀਂ ਅੱਡ ਵੀ ਕਰਤਾ, ਸਭ ਕੁਝ ਵੰਡ ਕੇ ਦਿੱਤਾ। ਵੱਡੇ ਮੁੰਡੇ ਨੇ ਜਿੰਨੇ ਪੈਸੇ ਬਣਦੇ ਸੀਗੇ ਸੰਦਾਂ ਸੁੰਦਾਂ ਦੇ, ਟਰੈਕਟਰ ਦੇ ਸੰਦਾਂ ਦੇ, ਸਾਰੇ ਦੇ ਦਿੱਤੇ। ਸਾਰੇ ਉਹਨੂੰ ਪੈਸੇ ਦਿੱਤੇ ਸੀ, ਪਸ਼ੂ ਉਹਨੂੰ ਵੰਡ ਕੇ ਦਿੱਤੇ ਸੀ, ਚੋਟੀ ਦੀਆਂ ਝੋਟੀਆਂ ਦਿੱਤੀਆਂ ਸੀ ਘਰ ਦੀਆਂ ਮੇਰੀਆਂ ਪਾਲੀਆਂ ਵੀਆਂ ਆਪ। ਬਹੁਤ ਕੁਛ ਦਿੱਤਾ ਸੀ। ਇਸ ਵਕਤ ਪੁੱਤ ਉਹਦੇ ਘਰੇ ਕਾਸੇ ਦਾ ਘਾਟਾ ਨਹੀਂ, ਜਾ ਕੇ ਵੇਖਿਆ। ਕਾਪੋ ਗੋਰੜ ਮਣੇ ਨਾ ਭਰਾ ਖੋਲ ਕੇ ਵਿੱਚੋਂ ਡੱਬੇ ਰੀਲਾਂ ਵਾਲੇ ਵੀ ਲੈ ਗਏ। ਪਹਿਲਾਂ ਵੀ ਗੁੱਡੀ ਦੇ ਵਿਆਹ ਤੋਂ ਦਸ ਦਿਨ ਪਹਿਲਾਂ ਰੁੱਸ ਕੇ ਗਈ ਹੈ। ਰੁੱਸੀ ਨੂੰ ਲਿਆਂਦਾ ਸੀ, ਦਸ ਦਿਨ ਪਹਿਲਾਂ ਲਿਆਂਦੀ ਸੀ। ਗਈ ਨੂੰ ਤਾਂ ਚਾਰ ਪੰਜ ਮਹੀਨੇ ਹੋ ਗਏ ਸੀ ਰੁੱਸੀ ਨੂੰ, ਉੱਥੇ ਬੈਠੀ ਸੀ ਤੇ ਵਿਆਹ ਤੋਂ ਪਹਿਲਾਂ ਦਸ ਦਿਨ ਲਿਆਂਦਾ।
ਉਹ ਆਈ ਹੈਗੀ ਉਹ ਉਦੋਂ ਤਾਂ ਵੀ ਬਹੁਤ ਵਧੀਆ ਬੁਲਾਉਂਦੀ ਸੀ ਮੈਨੂੰ, ਜੀ ਜੀ ਕਰਦੀ ਸੀ। ਤੇ ਭਰਾ ਦੇ ਵੀ ਜ਼ਿਆਦੇ ਇਸ਼ਾਰਿਆਂ ਤੇ ਚੱਲਦੀ ਸੀਗੀ, ਵੀ ਜਿਵੇਂ ਭਰਾ ਕਹਿੰਦਾ ਸੀ। ਉਦੋਂ ਭਰਾ ਕਹਿੰਦਾ ਵੀ ਤੂੰ ਜੇ ਬੰਦੇ ਦੇ ਜਾਵੇਂਗੀ ਵੀ ਮੇਰੇ ਨਾਲ ਮੈਂ ਤੇਰੇ ਨਾਲ ਟੁੱਟ ਜੂ, ਮੇਰੇ ਨਾਲ ਮੈਂ ਤੇਰੇ ਨਾਲ ਵਰਤਦਾ ਨਹੀਂ। ਬੱਚੇ ਨੂੰ ਤਾਂ ਵੀਰੇ ਕਰਦੀ ਤਾਂ ਸੀਗੀ, ਪਰ ਬੱਚੇ ਨੂੰ ਕਦੇ ਕਦੇ ਜਦੋਂ ਮੇਰੇ ਮੇਰੇ ਵਾਲਾ ਗੁੱਸਾ ਉਹ 'ਤੇ ਉਤਾਰ ਦਿੰਦੀ ਸੀ। ਬਹੁਤ ਕੁੱਟਿਆ ਇੱਕ ਦਿਨ ਉਹਨੂੰ। ਤੇ ਉਧਰ ਕਮਰੇ 'ਚ ਆਈ ਵੀਰੇ, ਸਾਡੇ ਇੱਧਰ ਨਿੰਮ ਵਾਲਾ ਕਮਰਾ ਹੈਗਾ ਨਾਲ ਹੀ, ਤੇ ਉੱਥੇ ਤੇ ਮੇਰੇ ਪਾ ਕੇ ਗੁਲਾਮੇ 'ਚ ਹੱਥ ਤੇ ਮੇਰੇ ਦੋ ਲੱਪੜ ਮੂੰਹ ਤੇ ਮਾਰ ਕੇ ਬਾਹਰ ਨੂੰ ਆ ਗਈ। ਮੈਂ ਵੀਰੇ ਫਿਰ ਵੀ ਚੁੱਪ ਕਰ ਗਿਆ, ਮੈਂ ਕਿਹਾ ਚੱਲ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਅੱਜ ਤੁਹਾਨੂੰ ਐਸੇ ਪਰਿਵਾਰ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿਸ ਪਰਿਵਾਰ ਦੀ ਜ਼ਿੰਦਗੀ ਬਹੁਤ ਵੱਡੇ ਟਰਬਲ ਦੇ ਵਿੱਚ ਹੈ। ਟਰਬਲ ਦੇ ਵਿੱਚ ਕਿਉਂ ਹੈ, ਕੀ ਕਹਾਣੀ ਹੈ, ਅਸੀਂ ਸਾਰੀ ਕ- ਇਸ ਕਹਾਣੀ ਦੀ ਜਾਣਕਾਰੀ ਦੇਵਾਂਗੇ। ਬਲਕਰਨ ਸਿੰਘ ਸਾਡੇ ਨਾਲ ਨੇ, ਇਹਨਾਂ ਦਾ ਪਰਿਵਾਰ ਹੈ, ਪੂਰੀ ਗੱਲਬਾਤ ਸੁਣਾਉਂਦੇ ਆ। ਦਾਦੀ ਪੋਤੇ ਨੂੰ ਤਰਸ ਰਹੀ ਹੈ ਤੇ ਅ, ਬਲਕਰਨ ਸਿੰਘ ਆਪਣੀ Wife ਲਈ ਸਟਰਗਲ ਕਰ ਰਹੇ ਆ। ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਮਾਤਾ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਚਰਨਜੀਤ ਕੌਰ ਹੈ ਬੇਟੇ।
ਮਾਤਾ, ਅ, ਪੂਰੀ ਕਹਾਣੀ ਕੀ ਹੈ ਵੀ ਕੀ ਕੀ ਜਿਵੇਂ ਅ, ਕਦੋਂ ਇਹ ਮੈਰਿਜ ਹੁੰਦੀ ਹੈ, ਕਦੋਂ, ਇਹ ਸਾਰੀ ਕਹਾਣੀ ਦੱਸੋ।
ਮੈਰਿਜ ਤਾਂ ਪੁੱਤ ਗਿਆਰਾਂ ਸਾਲ ਹੋ ਗਏ ਮੈਰਿਜ ਹੋਈ ਨੂੰ, ਦਸ ਸਾਲਾਂ ਦਾ ਮੇਰਾ ਪੋਤਾ ਹੋ ਗਿਆ ਤੇ ਵੀ ਹੁਣ ਦੋ ਸਾਲ ਹੋ ਗਏ ਉਹਨੂੰ ਗਈ ਨੂੰ। ਵੀ ਮੈਂ ਤਾਂ ਇੱਥੇ ਹੀ ਨਹੀਂ ਸੀ ਜਿੱਦੇ ਗਈ ਹੈ। ਤੇ ਪਹਿਲਾਂ ਦੀ ਸੀ ਵੀ ਮੈਨੂੰ ਅੱਡ ਕਰ ਦਿਓ, ਮੈਂ ਅੱਡ ਅੱਡ ਹੋ ਕੇ ਆਉਂਗੀ। ਅਸੀਂ ਅੱਡ ਵੀ ਕਰਤਾ, ਸਭ ਕੁਝ ਵੰਡ ਕੇ ਦਿੱਤਾ। ਵੱਡੇ ਮੁੰਡੇ ਨੇ ਜਿੰਨੇ ਪੈਸੇ ਬਣਦੇ ਸੀਗੇ ਸੰਦਾਂ ਸੁੰਦਾਂ ਦੇ, ਟਰੈਕਟਰ ਦੇ ਸੰਦਾਂ ਦੇ, ਸਾਰੇ ਦੇਤੇ ਸੀ। ਫਿਰ ਉਹਨੇ ਤੇਰੇ ਅੰਕਲ ਨੇ ਨਾ ਚਾਬੀਆਂ ਚੂਬੀਆਂ ਲਿਆਂਦੀਆਂ, ਪਾਨੇ ਸਾਰੇ ਰਖੜੇ ਭਰੇ ਪਏ ਸੀ, ਉਹਨਾਂ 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 ਦੇ ਹੀ ਪੈਸੇ ਲਏ ਆ ਪੁੱਤ ਉਹਨੇ, ਚਾਬੀਆਂ ਪਾਨਿਆਂ ਦੇ ਵੀ ਪੈਸੇ ਲਏ ਆ, ਹਰੇਕ ਚੀਜ਼ ਦੇ ਪੈਸੇ ਲਏ ਆ। ਜਦੋਂ ਅੱਡ ਹੋ ਗਈ ਸੀ ਉਦੋਂ ਮਗਰੋਂ ਉਸ ਸਾਲ ਮੁੰਡੇ ਨੇ ਵੱਡੇ ਨੇ ਸਪੈਦੇ ਵੇਚੇ, ਆਲੂ ਵੇਚੇ, ਉਹ ਵੀ ਉਹਨੇ ਪੰਜੀ ਪੰਜੀ ਦੇਤੀ।
ਸਾਰੇ ਉਹਨੂੰ ਪੈਸੇ ਦਿੱਤੇ ਸੀ, ਪਸ਼ੂ ਉਹਨੂੰ ਵੰਡ ਕੇ ਦਿੱਤੇ ਸੀ, ਚੋਟੀ ਦੀਆਂ ਝੋਟੀਆਂ ਦਿੱਤੀਆਂ ਸੀ, ਘਰ ਦੀਆਂ ਮੇਰੀਆਂ ਪਾਲੀਆਂ ਵੀਆਂ ਆਪ ਪੁੱਤ ਵੰਡ ਕੇ। ਕਿਸੇ ਚੀਜ਼ 'ਚ ਮੈਂ ਉਹਨੂੰ ਕਮੀ ਨਹੀਂ ਰਹਿਣ ਦਿੱਤੀ ਸੀ। ਸਭ ਵੱਡੀ ਗੁੱਡੀ ਆ ਗਈ ਸੀ ਤੇ ਉਹਨੇ ਵੰਡ ਕੇ ਦਿੱਤਾ ਸਮਾਨ। ਉਹ ਕਿਹੜੀ ਚੀਜ਼ ਹੈ ਜਿਹੜੀ ਉਹਨੂੰ ਦਿੱਤੀ ਨਹੀਂ? ਇਹਨੇ ਨਹੀਂ, ਇਹਦੀ ਮੰਮੀ ਨੇ ਆਏ ਕਹਿਤਾ ਸੀ, ਪੁੱਤ ਤੂੰ ਨਹੀਂ ਬੋਲਣਾ, ਤੇਰੀ ਮੰਮੀ ਜਿਹੜੀ ਚੀਜ਼ ਦਿੰਦੀ ਹੈ ਦੇ ਦਿੰਦਾ, ਤੈਨੂੰ ਅਸੀਂ ਦੇ ਜਾਂਗੇ। ਇਹ ਨਹੀਂ ਵਿਚਾਰੀ ਬੋਲੀ ਇੱਕ ਨਾ ਦੋ, ਬਹੁਤ ਕੁਛ ਦਿੱਤਾ ਸੀ। ਇਸ ਵਕਤ ਪੁੱਤ ਉਹਦੇ ਘਰੇ ਕਾਸੇ ਦਾ ਘਾਟਾ ਨਹੀਂ, ਜਾ ਕੇ ਵੇਖਿਆ। ਉਹ ਗੱਡੀ ਉਹਦੇ ਖੜੀ ਹੈ, ਸਕੂਟਰੀ ਤਾਂ ਲੈ ਗਈ ਸੀ ਉੱਥੇ ਵੇਚ ਕੇ ਖਾ ਗਈ, ਸਕੂਟਰੀ ਲੈ ਗਈ। ਤੇ ਹਾਂ ਦੋ ਸਾਲ ਹੋ ਗਏ।
ਗਈ ਗਈ ਨੂੰ ਕਿੰਨਾ ਚਿਰ ਹੋ ਗਿਆ?
ਦੋ ਮਸ਼ੀਨਾਂ ਸੀ ਲੀੜੇ ਸਿਉਣ ਵਾਲੀਆਂ, ਉਦੋਂ ਮਗਰੋਂ ਭਰਾ ਮਸ਼ੀਨਾਂ ਵੀ ਲੈ ਗਿਆ ਚੱਕ ਕੇ, ਕੱਪ ਬੋਰਡ ਮਣੇ ਨਾ ਭਰਾ ਖੋਲ ਕੇ ਵਿੱਚੋਂ ਡੱਬੇ ਰੀਲਾਂ ਵਾਲੇ ਵੀ ਲੈ ਗਿਆ ਚੱਕ ਕੇ।
ਅੱਛਾ, ਉਹਦਾ ਉਹਦਾ ਪਰਿਵਾਰ ਆਇਆ ਸੀ ਲੈਣ ਉਹਨੂੰ?
ਹਾਂ, ਰੀਲਾਂ। ਹਾਂ, ਉਹਦੇ ਉਹਦੀ ਇੱਕ ਤਾਂ ਚਾਚੀ ਚੂਚੀ ਬਣੀ ਹੈ ਘਰ ਹੈ ਤਾਂ ਤਿੰਨ ਕੌਣੀ ਦੀ ਪਿੰਡ 'ਚ, ਉਹ ਬਠਿੰਡੇ ਰਹਿੰਦੀ ਹੈ, ਉਹ ਨਾਲ ਆਈ ਸੀ ਭਰਾ ਦੇ। ਦੋਨੇ ਮਸ਼ੀਨਾਂ ਲੈ ਗਿਆ ਚੱਕ ਕੇ, ਕੱਪੜੇ ਸਿਉਣ ਵਾਲੀ ਤੇ ਇੰਟਰਲੋਕ ਵਾਲੀ। ਰੀਲਾਂ ਦੇ ਡੱਬੇ ਵੀ ਅਸੀਂ ਮਗਰੋਂ ਰੱਖਣੇ ਫਰੋੜੇ, ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਭਰਾ ਕਿਦੋਂ ਲੈ ਗਏ ਰੀਲਾਂ ਦੇ ਡੱਬੇ ਕੱਢ ਕੇ। ਤੇ ਜੇ ਸਾਨੂੰ ਐਂ ਪਤਾ ਹੁੰਦਾ ਵੀ ਇਹ ਆਉਣੀ ਨਹੀਂ, ਅਸੀਂ ਕਿਉਂ ਦਿੰਦੇ ਮਸ਼ੀਨਾਂ ਚੱਕਣ? ਸਾਡੇ ਚਿੱਤ 'ਚ ਹੀ ਨਹੀਂ ਸੀ ਪੁੱਤ ਇਹੋ ਜਿਹਾ ਘਰੇ।
ਪਹਿਲਾਂ ਪਹਿਲਾਂ ਵੀ ਰੁੱਸ ਕੇ ਚਲੀ ਜਾਂਦੀ ਸੀ?
ਹਾਂ, ਪਹਿਲਾਂ ਵੀ ਗੁੱਡੀ ਦੇ ਵਿਆਹ ਤੋਂ ਦਸ ਦਿਨ ਪਹਿਲਾਂ ਰੁੱਸ ਕੇ ਗਈ ਹੈ। ਰੁੱਸੀ ਨੂੰ ਲਿਆਂਦਾ ਸੀ, ਦਸ ਦਿਨ ਪਹਿਲਾਂ ਲਿਆਂਦੀ ਸੀ, ਗਈ ਨੂੰ ਤਾਂ ਚਾਰ ਪੰਜ ਮਹੀਨੇ ਹੋ ਗਏ ਸੀ ਰੁੱਸੀ ਨੂੰ, ਉੱਥੇ ਬੈਠੀ ਸੀ ਤੇ ਵਿਆਹ ਤੋਂ ਪਹਿਲਾਂ ਦਸ ਦਿਨ ਲਿਆਂਦੀ ਹੈ। ਉਹ ਹੋ ਗਈ ਹੈ ਬਈ ਚਾਰ ਪੰਜ ਵਾਰ ਪੁੱਤ।
ਚਲੀ ਗਈ।
ਪਹਿਲਾਂ ਪਹਿਲਾਂ ਵੀ ਚਾਰ ਪੰਜ ਵਾਰ ਰੁੱਸ ਕੇ ਗਈ ਸੀ। ਫੇਰ ਪੰਚਾਇਤਾਂ ਹੋ, ਵੱਡੇ ਮੁੰਡੇ ਨਾਲ ਲੜੋ ਲੜਾਈ, ਠਾਣੋ ਠਾਣੀ ਉਹਦੇ ਨਾਲ ਹੋ, ਫਿਰ ਸਾਰਾ ਕੁਛ ਆਂਹਦੀ ਮੈਂ ਤਾਂ ਵੰਡ ਕੇ ਦੇਵਾਂਗੇ ਤਾਂ ਮੈਂ ਆਉਂਗੀ, ਫਿਰ ਆਉਂਦੀ ਨਹੀਂ। ਫਿਰ ਸਾਰਾ ਕੁਛ ਵੰਡ ਕੇ ਦੇਤਾ ਸੀ ਤੇ ਅਸੀਂ ਉਹ ਬਾਹਰ ਰੱਖਿਆ ਸੀ, ਵਿੱਚ ਦੀ ਭਰਾ ਆ ਕੇ ਬਾਹਰ ਬੰਦ ਕਰ ਗਿਆ ਸੀ। ਇਹਨੂੰ ਬੋਲਣ ਨਹੀਂ ਦਿੰਦੀ ਹੁੰਦੀ ਸੀ ਸਾਡੇ ਨਾਲ। ਇਹਨੂੰ ਆਈ ਸੀ ਜੇ ਆਪਦੀ ਮਾਂ ਨੂੰ ਤੇ ਆਪਦੇ ਪਿਓ ਪਿਓ ਨੂੰ ਬੁਲਾਇਆ ਵੇਖ ਲੈ।
ਅ, ਬਈ ਜੀ, ਅ, ਕੀ ਕਾਰਨ ਤੁਹਾਡੀ ਘਰ ਵਾਲੀ ਨਾਲ ਕਿਵੇਂ ਦਾ ਰਿਲੇਸ਼ਨ ਸੀ ਤੁਹਾਡਾ, ਵੀ ਪਿਆਰ ਸੀ ਜਾਂ ਕਿ ਸ਼ੁਰੂ ਤੋਂ ਹੀ ਲੜਾਈ ਝਗੜਾ ਸੀ?
ਨਹੀਂ ਵੀਰੇ, ਜਦੋਂ ਆਈ ਹੈਗੀ ਉਹ, ਉਦੋਂ ਤਾਂ ਵੀ ਬਹੁਤ ਵਧੀਆ ਬੁਲਾਉਂਦੀ ਸੀ ਮੈਨੂੰ, ਜੀ ਜੀ ਕਰਦੀ ਸੀ।
ਹੂੰ
ਮੁੜ ਕੇ ਪਤਾ ਨਹੀਂ ਬਸ ਉਹਦੇ ਮਨ 'ਚ ਕੀ ਇਹੋ ਜਿਹਾ ਆ ਗਿਆ ਵੀ ਮੁੜ ਕੇ ਤਾਂ ਵੀ ਮੁੱਖ ਜਿਹਾ ਮੋੜਦੀ ਗਈ ਬਸ, ਵੀ ਮੇਰੇ ਨਾਲ ਰਿਲੇਸ਼ਨ ਘੱਟ ਹੀ ਬਣਾਉਂਦੀ ਸੀਗੀ।
ਹੂੰ ਹੂੰ
ਅਤੇ ਪਰ ਉਹ ਉਹ ਆਪਦੇ ਭਰਾ ਦੇ ਵੀ ਜ਼ਿਆਦਾ ਇਸ਼ਾਰਿਆਂ 'ਤੇ ਚੱਲਦੀ ਸੀਗੀ, ਵੀ ਜਿਵੇਂ ਭਰਾ ਕਹਿੰਦਾ ਸੀ ਵੀ ਭਰਾ ਹੁਣ ਜਦੋਂ ਅਸੀਂ ਉਹਨੂੰ ਲੈਣ ਗਏ ਸੀ ਅਤੇ ਉਦੋਂ ਭਰਾ ਕਹਿੰਦਾ ਵੀ ਤੂੰ ਜੇ ਬੰਦੇ ਦੇ ਜਾਵੇਂਗੀ ਵੀ ਮੇਰੇ ਨਾਲ ਮੈਂ ਤੇਰੇ ਨਾਲ ਟੁੱਟ ਜੂ, ਮੇਰੇ ਨਾਲ ਮੈਂ ਤੇਰੇ ਨਾਲ ਵਰਤਦਾ ਨਹੀਂ, ਵੀ ਤੂੰ ਮੇਰੇ ਵੱਲੋਂ ਮਰ ਗਈ, ਮੈਂ ਤੇਰੇ ਵੱਲੋਂ ਮਰ ਗਿਆ।
ਹੂੰ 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 ਹੂੰ
ਅਤੇ ਬਸ ਉਹ ਆਪਦੇ ਭਰਾ ਦੇ ਸ਼ਹਿ 'ਤੇ ਹੀ ਉੱਡਦੀ ਸੀਗੀ।
ਹੂੰ
ਅਤੇ ਗਿਆਰਾਂ ਸਾਲ ਵੀਰੇ ਮੇਰੇ ਮੈਰਿਜ ਨੂੰ ਹੋ ਗਏ, ਦਸ ਸਾਲਾਂ ਮੇਰਾ ਬੇਟਾ ਹੈ।
ਹੂੰ ਹੂੰ
ਹਾਂਜੀ।
ਦਸ ਸਾਲਾਂ ਦੇ ਵਿੱਚ ਤੁਹਾਡੇ ਨਾਲ ਕ- ਕਦੇ ਲੜਾਈ ਝਗੜਾ ਹੋਇਆ ਕੋਈ?
ਹਾਂ ਵੀਰੇ, ਐਂ ਤਾਂ ਲੜਦੀ ਰਹਿੰਦੀ ਸੀ ਮਾੜੀ ਮਾੜੀ ਗੱਲ ਤੋਂ। ਕਦੇ ਤਾਂ ਵੀ ਮੇਰੀ ਮੇਰਾ ਖਾਣਾ ਵੀ ਨਹੀਂ ਬਣਾਉਂਦੀ ਸੀ।
ਹੂੰ ਹੂੰ
ਜਦੋਂ ਰੁੱਸ ਜਾਂਦੀ ਸੀ, ਮੇਰਾ ਖਾਣਾ ਵੀ ਨਹੀਂ ਬਣਾਉਂਦੀ, ਮੈਂ ਭੁੱਖਾ ਪੈ ਜਾਂਦਾ ਸੀਗਾ।
ਹੂੰ ਹੂੰ
ਅਤੇ ਮੈਂ ਭੁੱਖਾ ਪੈ ਜਾਂਦਾ ਸੀ ਅਤੇ ਮੇਰਾ ਬੇਟਾ ਮੈਨੂੰ ਕਹਿ ਜਾਂਦਾ, ਪਾਪਾ ਤੁਸੀਂ ਰੋਟੀ ਖਾ ਲਈ? ਮੈਂ ਕਿਹਾ, ਹਾਂ ਪੁੱਤ ਮੈਂ ਖਾ ਲਈ। ਮੈਂ ਉਹਨੂੰ ਕਹਿ ਜਾਂਦਾ, ਹਾਂ ਪੁੱਤ ਮੈਂ ਖਾ ਲਈ, ਕੋਈ ਨਹੀਂ ਤੂੰ ਖਾ ਲਾ। ਅਤੇ ਪਰ ਮੇਰੇ ਨਾਲ ਰਿਲੇਸ਼ਨ ਘੱਟ ਹੀ ਬਣਾਉਂਦੀ ਸੀਗੀ, ਪਤਾ ਨਹੀਂ ਉਹਦੇ ਮਨ 'ਚ ਕੀ ਚੱਲਦਾ ਸੀਗਾ।
ਹੂੰ ਕਦੇ ਕੋਈ ਕਿਸੇ ਗੱਲ ਤੇ ਤੁਹਾਡਾ ਐਂ ਤਾਂ ਨਹੀਂ ਹੋਇਆ ਵੀ ਕੋਈ dis*pute ਹੋ ਗਿਆ ਹੋਵੇ, ਵੀ ਉਹ ਕੁਝ ਕਹਿੰਦੀ ਹੋਵੇ, ਤੁਸੀਂ ਨਾ ਕਰਦੇ ਹੋ?
ਨਹੀਂ ਵੀਰੇ, ਮੈਂ ਉਹਨੂੰ ਇੱਕ ਦਿਨ ਮੈਂ ਜਦੋਂ ਕੰਮ ਤੋਂ ਆਇਆ ਅਤੇ ਮੈਂ ਉਹਨੂੰ, ਉਹ ਸੁੱਤੀ ਪਈ ਸੀ, ਏ ਸੀ ਚੱਲੀ ਜਾਂਦਾ ਸੀਗਾ, ਅਤੇ ਮੈਂ ਮੁੜਕੋ ਮੁੜਕੀ ਅਤੇ ਮੈਂ ਜਦੋਂ ਅੰਦਰ ਆਇਆ ਅਤੇ ਮੈਂ ਆਖਿਆ ਵੀਰਪਾਲੇ, ਮੈਂ ਕਿਹਾ ਕਿਵੇਂ ਪਈ, ਅੱਜ ਉੱਠੀ ਨਹੀਂ? ਕਹਿੰਦੀ ਮੇਰਾ ਜੀ ਸਿਰ ਬਾਹਲਾ ਦੁਖੀ ਜਾਂਦਾ ਅਤੇ ਮੈਂ ਕਿਹਾ ਰੋਟੀ ਨਹੀਂ ਬਣਾਈ? ਮੈਂ ਕਿਹਾ, ਕਹਿੰਦੀ ਮੈਥੋਂ ਰੋਟੀ ਉੱਠ ਉੱਠਿਆ ਹੀ ਨਹੀਂ ਜਾਂਦਾ, ਕਹਿੰਦੀ ਚੱਕਰ ਆਉਂਦੇ ਆ। ਮੈਂ ਕਿਹਾ ਚੱਲ ਤੂੰ ਪੈ ਜਾ। ਮੈਂ ਵੀਰੇ ਮੈਂ ਕਿਤੇ ਸੁੱਤੀ ਪਈ ਉਠਾਈ ਨਹੀਂ ਸੀ ਅਤੇ ਮੈਂ ਕਹਿੰਦਾ ਸੀ ਯਾਰ ਚੱਲ ਕੋਈ ਗੱਲ ਨਹੀਂ, ਵੀ ਆਪਦੇ ਵਰਗਾ ਹੀ ਆ ਹੈ ਨਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਮੈਂ ਖਾਣਾ ਮੈਂ ਬਣਾ ਲੈਂਦਾ। ਮੈਂ ਵੀਰੇ ਚੌਲ ਬਣਾ ਲਏ ਅਤੇ ਮੈਂ ਮੂੰਗੀ ਦੀ ਦਾਲ ਬਣਾ ਲਈ ਅਤੇ ਮੈਂ ਥਾਲ 'ਚ ਪਾ ਕੇ ਲੈ ਆਇਆ ਅਤੇ ਮੈਂ ਕਿਹਾ ਵੀਰਪਾਲ ਲੈ ਤੂੰ ਖਾ ਲਾ। ਮੈਂ ਕਿਹਾ ਮੈਂ ਤਾਂ ਠਹਿਰ ਕੇ ਖਾਊਂਗਾ ਨਹਾ ਨੂਹ ਕੇ, ਮੈਂ ਪਸ਼ੂ ਵੀ ਮੈਂ ਪਾ ਪਾਸੇ ਕਰਨੇ ਆ ਨਵਾ ਕੇ, ਅਤੇ ਮੈਂ ਕਿਹਾ ਤੂੰ ਖਾਣਾ ਖਾ ਲਾ। ਅਤੇ ਮੈਂ ਵੀਰੇ ਪਿਆਰ ਹੀ ਉਹਨੂੰ ਬਹੁਤ ਕਰਦਾ ਸੀ, ਪਰ ਉਹ ਉਹਦੇ ਮਨ 'ਚ ਪਤਾ ਨਹੀਂ ਕੀ ਚੱਲਦਾ ਸੀ ਵੀ ਮੈਨੂੰ ਬਹੁਤ ਪਿਆਰ ਘੱਟ ਕਰਦੀ ਸੀ।
ਚਲੋ ਕੋਈ ਨਹੀਂ, ਰੋ ਨਾ, ਮਸਲਾ ਹੱਲ ਹੋ ਜਾਂਦਾ, ਕੋਈ ਨਹੀਂ। ਤੇ ਇਹਦਾ ਮਤਲਬ ਫਿਰ ਬੱਚੇ ਨੂੰ ਵੀ ਪਿਆਰ ਘੱਟ ਕਰਦੀ ਸੀ ਜਾਂ ਬੱਚੇ ਨੂੰ ਕਰਦੀ ਸੀ?
ਬੱਚੇ ਨੂੰ ਤਾਂ ਵੀਰੇ ਕਰਦੀ ਤਾਂ ਸੀਗੀ, ਪਰ ਬੱਚੇ ਨੂੰ ਕਦੇ ਕਦੇ ਜਦੋਂ ਮੇਰੇ ਮੇਰੇ ਵਾਲਾ ਗੁੱਸਾ ਉਹ 'ਤੇ ਉਤਾਰ ਦਿੰਦੀ ਸੀ। ਬਹੁਤ ਕੁੱਟਿਆ ਇੱਕ ਦਿਨ ਉਹਨੂੰ ਅਤੇ ਫਿਰ ਵੀਰੇ ਮੇਰਾ ਬਲੱਡ ਵੱਧ ਗਿਆ। ਮੈਂ ਕਿਹਾ ਵੀ ਤੂੰ ਇਹਨੂੰ ਐਂ ਐਂ ਮਾਰ ਕੁੱਟਦੀ, ਮੈਂ ਕਿਹਾ ਇਹਨੂੰ ਮਾਰਨਾ ਤਾਂ ਨਹੀਂ। ਅਤੇ ਮੇਰੇ ਕੰਨੀ ਭੱਜ ਕੇ ਆਈ ਵੀਰੇ, ਮੈਂ ਫਿਰ ਇੱਕ ਲਫੜਾ ਧਰਤਾ ਸੀਗਾ। ਮੈਂ ਘੋਲ ਨਹੀਂ ਕਰਦਾ ਹੁੰਦਾ ਹੀ ਨਹੀਂ, ਮੈਂ ਇਹਨੂੰ ਧਰਤਾ। ਫਿਰ ਮੇਰੇ ਫਿਰ ਫਿਰ ਮੈਂ ਮੈਨੂੰ ਦੋ ਤਿੰਨ ਦਿਨ ਉਹਨੂੰ ਬੁਲਾਇਆ ਨਹੀਂ ਫਿਰ। ਅਤੇ ਫਿਰ ਮੈਂ ਉਹਨੂੰ ਮੈਂ ਜਸਨੂਰ ਨੂੰ ਕਹਿੰਦਾ ਸੀ, ਮੈਂ ਕਿਹਾ ਪੁੱਤ ਤੂੰ ਉੱਧਰ ਜਾ ਵੜਿਆ ਕਰ ਦਾਦੀ ਕੋਲੇ। ਅਤੇ ਮੈਨੂੰ ਕਹਿੰਦਾ ਪਾਪਾ ਠੀਕ ਹੈ। ਅਤੇ ਪਰ ਬੱਚੇ ਨੂੰ ਪਿਆਰ ਤਾਂ ਕਰਦੀ ਸੀ, ਪਰ ਕਦੇ ਕਦੇ ਜੇ ਮੇਰੇ ਵਾਲਾ ਗੁੱਸਾ ਉਹ 'ਤੇ ਉਤਾਰ ਦਿੰਦੀ ਸੀਗੀ। ਹਾਂਜੀ।
ਮਾਤਾ,
ਇਹ ਇਹ ਟੈਨਸ਼ਨ 'ਚ ਪੁੱਤ ਦਾਰੂ ਵੀ ਪੀ ਲੈਂਦਾ ਸੀ ਕਿਤੇ ਟੈਨਸ਼ਨ 'ਚ ਹੋਣਾ, ਇਹਦਾ ਭਰਾ ਦਾ ਦਾਰੂ, ਇਹਦਾ ਦਾਰੂ ਪੀ ਲੈਂਦਾ। ਇੱਕ ਦਿਨ ਇਹਨੇ ਦਾਰੂ ਪੀਤੀ ਟੈਨਸ਼ਨ 'ਚ ਕਿ ਉਹਦਾ ਖਾਣਾ ਨਾ ਬਣਾ ਕੇ ਰੱਖਦੀ, ਤੇ ਮੈਨੂੰ ਬੋਲ ਮੈਂ ਮੈਨੂੰ ਬੋਲਦੇ, ਮੰਮੀ ਕਿੱਥੇ ਆ? ਤੇ ਨਕੌਣੀ ਤੋਂ ਆਈ ਸੀ, ਕਿੱਥੇ ਬੋਲ ਕਰਨਾ ਕਿੱਥੇ ਆ? ਮੈਂ ਕਿਹਾ ਉਹ ਉਧਰ ਉਹ ਰੂਮ 'ਚ ਹੈਗਾ। ਜਾ ਕੇ ਨਾ ਪੁੱਤ ਆ ਬੈਠਾ ਪੁੱਛ ਲਓ, ਜਾ ਕੇ ਇਹਨਾਂ ਦੀ ਬਾਂਹ ਨੂੰ ਬਟਾ ਦੇ ਕੇ ਇਹਦੇ ਮੂੰਹ ਤੇ ਲੱਪੜ ਮਾਰਿਆ।
ਅੱਛਾ।
ਆ ਬੈਠਾ ਪੁੱਛ ਲਓ, ਕਮਰੇ 'ਚ ਜਾ ਕੇ ਇਹਦੀ ਬਾਂਹ ਨੂੰ ਬਟਾ ਦੇ ਕੇ ਇਹਦੇ ਮੂੰਹ ਤੇ ਲੱਪੜ ਮਾਰ ਕੇ ਆਈ। ਜੀ, ਆਪ ਕੋਲੇ ਦੁਬਾਰੇ ਵੀਡੀਓ 'ਚ ਪੁੱਛ ਲਓ ਪੁੱਤ।
ਬਿਲਕੁਲ ਸਹੀ ਗੱਲ ਹੈ।
ਹਾਂ ਵੀਰੇ, ਮੈਂ ਕੰਮ ਤੋਂ ਆਇਆ ਸੀਗਾ ਅਤੇ ਮੈਂ ਹੱਥ ਪੈਰ ਧੋ ਕੇ ਬਾਥਰੂਮ 'ਚ ਮੈਂ ਤਵਲ ਨਾਲ ਹੱਥ ਪੂੰਝੀ ਜਾਂਦਾ ਅਤੇ ਇਹ ਆਈ ਬਾਹਰੋਂ ਅਤੇ ਮੰਮਾ ਨੂੰ ਪੁੱਛ ਕੇ ਕਹਿੰਦੀ ਮੰਮੀ ਕਿੱਥੇ ਆ ਉਹ? ਅਤੇ ਮੰਮੀ ਕਹਿੰਦੀ ਵੀ ਉਹ ਇੱਧਰ ਫਲੱਸ਼ ਕੰਨੀ ਗਿਆ ਸੀਗਾ। ਅਤੇ ਉੱਧਰ ਕਮਰੇ 'ਚ ਆਈ ਵੀਰੇ, ਸਾਡੇ ਇੱਧਰ ਨਿੰਮ ਵਾਲਾ ਕਮਰਾ ਹੈਗਾ ਨਾਲ ਹੀ, ਅਤੇ ਉੱਥੇ ਅਤੇ ਮੇਰੇ ਪਾ ਕੇ ਗੁਲਾਮੇ 'ਚ ਹੱਥ ਅਤੇ ਮੇਰੇ ਦੋ ਲੱਪੜ ਮੂੰਹ 'ਤੇ ਮਾਰ ਕੇ ਬਾਹਰ ਨੂੰ ਆ ਗਈ। ਮੈਂ ਵੀਰੇ ਫਿਰ ਵੀ ਚੁੱਪ ਕਰ ਗਿਆ, ਮੈਂ ਕਿਹਾ ਚੱਲ ਕੋਈ ਨਹੀਂ ਯਾਰ।
ਹੂੰ।
ਤੁਸੀਂ ਇਹ ਤਾਂ ਬੜੇ ਮੁਸ਼ਕਲ ਹਾਲਾਤ ਰਹੇ ਫਿਰ। ਤੁਸੀਂ ਤੁ- ਤੁਸੀਂ ਉਹਨਾਂ ਦੇ ਹੱਥ ਇਸ ਲਈ ਚੱਕੇ ਸੀ ਕਿ ਤੁਹਾਡੇ ਬੱਚੇ ਤੇ ਹੱਥ ਚੱਕਦੀ ਸੀ?
ਹਾਂ ਵੀਰੇ, ਮੈਂ ਇਸੇ ਵਾਰੀ ਇਸੇ ਇਸੇ ਵਾਸਤੇ ਚੱਕਿਆ ਸੀ ਵੀ ਬੱਚਾ ਵੀ ਵੀ ਇਹ ਕਿਹੜਾ ਕਿਸੇ ਦਾ ਗਾ, ਵੀ ਆਪ ਆਪਦਾ ਬੱਚਾ ਤੇਰਾ, ਵੀ ਤੂੰ ਬ- ਤੂੰ ਮੇਰੇ ਵਾਲਾ ਗੁੱਸਾ ਬੱਚੇ 'ਤੇ ਕਾਹਤੋਂ ਉਤਾਰਦੀ ਹੈ?
ਹੂੰ
ਹੈਂ ਤੂੰ ਜਾਂ ਮੈਂ, ਜੇ ਤੈਨੂੰ ਕੋਈ ਗੁੱਸਾ ਤੂੰ ਮੇਰੇ ਨਾਲ ਵੇਖ।
ਹੂੰ
ਅਤੇ ਪਰ ਉਹ ਬੱਚੇ 'ਤੇ ਗੁੱਸਾ ਉਤਾਰ ਦਿੰਦੀ ਸੀਗੀ।
ਹੂੰ
ਬੱਚੇ ਨੂੰ ਬਹੁਤ ਕੁੱਟ ਬਹੁਤ ਕੁੱਟਿਆ ਇੱਕ ਦਿਨ ਉਹਨੇ, ਫਿਰ ਮੈਨੂੰ ਗੁੱਸਾ ਆਇਆ ਵੀਰੇ ਉਹ 'ਤੇ।
ਹੂੰ ਬਿਲਕੁਲ। ਤੇ ਵੈਸੇ ਜੀ ਊਂ ਜਦੋਂ ਸ਼ੁਰੂ ਚ ਆਏ ਆ, ਉਦੋਂ ਉਦੋਂ ਉਹਨਾਂ ਦਾ ਕਿਹੋ ਜਿਹਾ ਸੁਭਾਅ ਰਿਹਾ?
ਉਹਦੇ ਵੀ ਪੁੱਤ ਫਿਰ ਸਾਨੂੰ ਆਏ ਆਹਦੀ ਇਹ ਆਏ ਆਏ ਇਹ ਜਿਉਂ ਆਏ ਆਏ ਲੱਗੀ ਰਹਿੰਦੀ। ਤੇ ਫਿਰ ਉਹਦਾ ਭਰਾ ਆਇਆ ਇੱਕ, ਉਹਦਾ ਭਰਾ ਦਾ ਕਿ ਮੇਰੀ ਭੈਣ ਨੂੰ ਇਹ ਘੁਮਾ ਕੇ ਨਹੀਂ ਲਿਆਉਂਦਾ, ਮੇਰੇ ਭੈਣ ਨੂੰ ਇਹ ਕਿਤੇ ਬਾਹਰ ਖਾਣਾ ਨਹੀਂ ਖਵਾ ਕੇ ਲਿਆਇਆ, ਮੇਰੇ ਭੈਣ ਨੂੰ ਕਿਤੇ ਇਹ ਮੇਲਿਆਂ ਤੇ ਨਹੀਂ ਲੈ ਕੇ ਗਿਆ। ਪੁੱਤ ਭਲਾ ਅਸੀਂ ਜ਼ਿਮੀਂਦਾਰ ਬੰਦੇ ਆ, ਆਏ ਸਾਡੀਆਂ ਬਹੂਆਂ ਮੇਲੇ ਮੂਲਿਆਂ ਤੇ ਨਹੀਂ ਜਾਂਦੀਆਂ, ਨਾ ਸਾਡੇ ਬਾਹਰ ਘੁਮਾ ਕੇ ਲਿਆਉਣ। ਇੱਕ ਦਿਨ ਮੈਂ ਉੱਧਰ ਗਈ ਤੇ ਆਥਣੇ ਜੇ ਮੈਂ ਕਹਿੰਦਾ ਮੈਂ ਤੁਰ ਫਿਰ ਆਊਂ ਇੱਧਰੋਂ ਰੋਟੀ ਖਾ ਕੇ, ਤੇ ਭਰਾ ਦਾ ਫੋਨ ਆਇਆ ਤੇ ਭਰਾ ਦਾ ਵੀਰਪਾਲ ਕੀ ਕਰਦੀ ਐ? ਆਂਹਦੀ ਕਿ ਅਸੀਂ ਤਾਂ ਰੋਟੀ ਖਾ ਕੇ ਹਟੀ ਆਂ। ਆਂਹਦਾ ਕਿ ਮੈਂ ਤਾਂ ਤਾਂ ਫੋਨ ਲਾਇਆ ਸੀ, ਆਪਾਂ ਬਠਿੰਡੇ ਰੋਟੀ ਖਾਣ ਚੱਲ ਗਏ। ਆਹਾਂ ਤਾਂ ਮੇਰੀ ਭੈਣ ਨੂੰ ਬਾਹਰ ਖਾਣਾ ਨਹੀਂ ਖਵਾ ਕੇ ਲਿਆਉਂਦਾ।
ਹਾਂ, ਕਹਿੰਦਾ ਕਿਤੇ
ਹਾਂ,
ਤੇ ਕਹਿੰਦਾ ਕਿਤੇ ਮੇਰੀ ਭੈਣ ਦਾ ਇਹਨੇ ਸ਼ੌਂਕ ਪੂਰਾ ਨਹੀਂ ਕੀਤਾ।
ਹੂੰ
ਕਹਿੰਦਾ ਕਿਤੇ ਮੇਰੀ ਭੈਣ ਦਾ ਵੀਰੇ ਸ਼ੌਂਕ ਪੂਰਾ ਨਹੀਂ ਕੀਤਾ ਕਹਿੰਦਾ, ਅਤੇ ਕਿਤੇ ਕਹਿੰਦਾ ਮੇਰੀ ਭੈਣ ਨੂੰ ਇਹਨੇ ਸੂਟ ਨਹੀਂ ਸਮਾ ਕੇ ਦਿੱਤਾ, ਅਤੇ ਕਿਤੇ ਮੇਰੀ ਭੈਣ ਨੂੰ ਬਠਿੰਡੇ ਨਹੀਂ ਘੁਮਾ ਕੇ ਲਿਆਇਆ। ਅਤੇ ਕਹਿੰਦਾ ਇਹ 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 ਕੋਈ ਬੰਦਾ ਥੋੜ੍ਹਾ ਹੀ ਹੈ ਕਹਿੰਦਾ, ਹੈਂ ਇਹ ਤਾਂ ਕਹਿੰਦਾ ਇੱਕ ਲੋਥ ਆ।
ਹਾਂ, ਐਂ ਕਹਿ
ਹਾਂ, ਬਹੁਤ ਉਲਟ ਫੁਲਟ ਬੋਲਦਾ ਸੀ ਵੀਰੇ ਉਹਦਾ ਭਰਾ ਵੀ।
ਹੂੰ
ਹੂੰ।
ਆਪਦੇ ਹੱਥ ਮੱਥੇ ਸੀ ਪੁੱਤ, ਇਹਨੇ ਕੀ ਸੂਟ ਬਣਾ ਕੇ ਦੇਣਾ ਸੀ?
ਮਤਲਬ ਉਹਦਾ
ਮੈਨੂੰ ਇੱਥੋਂ ਦੀ ਲੰਘਣ ਹੀ ਦਿੰਦੀ ਸੀ ਉਹ। ਜੇ ਕੋਈ ਭਾਈ ਆਇਆ ਤਾਂ ਚੀਜ਼ ਵਾਲਾ, ਲੀੜੇ ਕੱਪੜੇ ਵਾਲਾ ਲੰਘਣ ਨਹੀਂ ਦਿੰਦੀ ਸੀ। ਇਹਨੇ ਆਪਦੇ ਹੱਥ ਨਾਲ ਬਣਾਉਣਾ ਸੀ, ਆਪ ਹੀ ਬਣਾਉਂਦੀ ਸੀ।
ਹੂੰ ਮਤਲਬ ਪੈਸਾ ਧੇਲਾ ਉਹਨਾਂ ਦੇ ਕੋਲੇ ਆਪ?
ਹਾਂ, ਉਹਦੇ ਕੋਲੇ ਸੀ ਪੁੱਤ, ਉਹਦੇ ਕੋਲੇ ਸੀ।
ਹੂੰ
ਜੇ ਇਹ ਲੱਗਿਆ ਸੀ ਉੱਥੋਂ ਲਿਆਉਂਦਾ, ਇਹਨੂੰ ਇਹਨੂੰ ਪੇਮੈਂਟ ਮਿਲਦੀ, ਇਹ ਉਹ ਲਿਆ ਕੇ ਇਹਨੇ ਉਹਨੂੰ ਫੜਾ ਦੇਣੀ ਸੀ।
ਹੂੰ ਤੁਸੀਂ ਕੀ ਕੰਮ ਕਰਦੇ ਸੀ?
ਮੈਂ ਵੀਰੇ ਡਰਾਈਵਰੀ ਕਰਦਾ ਸੀਗਾ ਅਤੇ ਗਊਸ਼ਾਲਾ 'ਚ ਲੱਗਿਆ ਸੀਗਾ, ਅਤੇ ਮੈਨੂੰ ਉਹ ਬੰਦੇ ਹਜੇ ਹੁਣ ਵੀ ਸੱਦਦੇ ਆ।
ਹੂੰ ਹੂੰ ਹੂੰ
ਅਤੇ ਪਰ ਵੀਰੇ ਹੁਣ ਮੈਂ ਆਪਦਾ ਆਪ ਵਾਹਣ ਕਰੀ ਬੈਠਾ ਹੈਂ, ਅਤੇ ਪਰ ਹੁਣ ਝੋਨਾ ਲਾਉਣਾ ਹੁਣ ਮੈਨੂੰ ਹੁਣ ਦੋ ਤਿੰਨ ਵਾਰੀ ਪਹਿਲਾਂ ਵੀ, ਕੱਲ੍ਹ ਵੀ ਪਰਸੋਂ ਮ ਮੈਨੇਜਰ ਦਾ ਫੋਨ ਆਇਆ, ਕਹਿੰਦਾ ਵੀ ਬੰਦਾ ਭੱਜਦਾ ਡਰਾਈਵਰ, ਅਤੇ ਕਹਿੰਦਾ ਤੂੰ ਆ ਜਾ।
ਹੂੰ
ਮੈਂ ਕਿਹਾ ਅੰਕਲ ਮੇਰਾ ਨਹੀਂ ਆ ਸਰਦਾ, ਮੈਂ ਵਾਹਣ ਆਪਦਾ ਕਰੀ ਬੈਠਾ ਅਤੇ ਤੁਸੀਂ ਮੈਂ ਬੰਦਾ ਹੋਰ ਲਵਾ ਦਿੰਦਾ।
ਹੂੰ
ਅਤੇ ਮੈਂ ਇਹਨੂੰ ਵੀਰੇ ਗਿਆਰਾਂ ਹਜ਼ਾਰ ਰੁਪਇਆ ਦਿੰਦੇ ਸੀ ਮਹੀਨੇ ਦਾ ਉੱਥੋਂ, ਅਤੇ ਮੈਂ ਸਾਰੇ ਪੈਸੇ ਇਹਨੂੰ ਲਿਆ ਕੇ ਫੜਾ ਦਿੰਦਾ ਸੀਗਾ।
ਹੂੰ ਹੂੰ ਬਿਲਕੁਲ। ਤੇ ਤੁਹਾਡੇ ਨਾਲ ਜੀ ਕਿਵੇਂ ਦਾ ਰਿਲੇਸ਼ਨ ਰਿਹਾ ਇਹਨਾਂ ਦਾ?
ਮੇਰੇ ਨਾਲ ਵਧੀਆ ਸੀ ਵੀਰ ਜੀ।
ਅੱਛਾ ਜੀ।
ਮੇਰੇ ਨਾਲ ਤਾਂ ਅਸੀਂ ਤਾਂ ਦੋਨੇ ਕਿਤੇ ਨਹੀਂ ਸੀ ਬੋਲੀਆਂ ਵਿੱਚ ਦੀ।
ਹੂੰ
ਵਧੀਆ ਸੀ ਸਾਡਾ ਤਾਂ, ਬਟ ਫਿਰ ਹੁਣ ਇਹਨਾਂ ਦਾ ਇਹ ਆ ਵਿੱਚ ਦੀ ਫੈਮਿਲੀ ਮੈਟਰ ਵੀ ਕੁਛ ਕਹਿ ਨਹੀਂ ਸਕਦੇ ਗੇ।
ਤੁਹਾਡਾ ਤਾਂ ਵੈਸੇ ਵੀ ਕੁਝ ਬਣਦਾ ਵੀ ਨਹੀਂ ਇਸ ਮਾਮਲੇ 'ਚ ਨਾ।
ਹਾਂਜੀ ਹਾਂਜੀ।
ਚਲੋ ਪ- ਪਰਿਵਾਰ ਦੇ ਦੁਖੀ ਹੋਣ ਕਰਕੇ ਤੁਹਾਨੂੰ ਵੀ, ਤੁਸੀਂ ਵੀ ਦੁਖੀ ਹੋ।
ਆਏ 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 ਜ਼ਰੂਰ।
ਹਾਂਜੀ, ਵੀ ਆਪਦੇ ਪਰਿਵਾਰ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜ੍ਹਨਾ ਪੈਂਦਾ, ਇਹਦਾ ਦੁੱਖ ਹੈਗਾ ਅਕਸਰ ਨੂੰ ਮੇਰੇ ਭਰਾਵਾਂ ਵਰਗਾ ਅਤੇ ਪਰ ਫਿਰ ਵੀ ਐਂ ਹੁੰਦਾ ਆਉਂਦਾ ਤਾਂ ਹੈਗਾ ਵੀ ਆਪਦੇ ਘਰੋਂ ਕਿਉਂ ਗਈ।
ਹੂੰ ਇੱਥੇ ਰਹਿੰਦੀ ਵਧੀਆ, ਪਰਿਵਾਰ ਜੁੜਿਆ ਰਹਿੰਦਾ?
ਹਾਂਜੀ।
ਮਤਲਬ ਹੋਰ ਉਹ ਕੀ ਇਲਜ਼ਾਮ ਲਾਉਂਦੀ ਰਹੀ ਹੈ ਤੁਹਾਡੇ ਤੇ? ਕੀ ਕ- ਕਾਰਨ ਐਸਾ ਕੀ ਰਿਹਾ ਵੀ ਉਹਨੂੰ ਅ, ਅ, ਹੁਣ ਤੁਸੀਂ ਹੁਣ ਉਹ ਅੱਜ ਦੇ ਟਾਈਮ 'ਚ ਕਿੱਥੇ ਹੈ ਤੇ ਇਹ ਕਿਉਂ ਉਹਨੂੰ ਐਡਾ ਵੱਡਾ ਡਿਸੀਜਨ ਵੀ ਉਹ ਲੈਂਦੀ ਰਹੀ ਵੀ ਬਾਰ-ਬਾਰ ਰੁੱਸ ਕੇ ਜਾਂਦੀ ਰਹੀ?
ਇਹ ਮੈਂ ਤੈਨੂੰ ਗੱਲ ਦੱਸਦੀ ਹਾਂ ਪੁੱਤ, ਪਹਿਲਾਂ ਉਹਨੂੰ ਆਦਤ ਹੀ ਸੀ ਲੜ- ਲੜ- ਲੜਨ ਦੀ, ਤਾਂ ਬਾਹਲੀ ਆਦਤ ਸੀ ਉਹਨੂੰ। ਮਾੜੀ ਮਾੜੀ ਗੱਲ ਤੋਂ ਲੜ ਪੈਂਦੀ ਸੀ।
ਹੂੰ
ਆ ਬੈਠੇ ਕੋਲੇ ਪੁੱਛ ਲੈ, ਮਾੜੀ ਮਾੜੀ ਗੱਲ ਤੋਂ ਹੀ ਲੜ ਪੈਂਦੀ ਸੀ। ਹੁਣ ਤਾਂ ਤੈਨੂੰ ਦੱਸਿਆ ਨਹੀਂ ਵੀ ਉਹ ਝੋਟੀ ਪਿੱਛੇ ਹੀ ਗਈ ਹੈ, ਵੀ ਇਹਨੇ ਗਵਾਂਢੀਆਂ ਨੂੰ ਗਾਲਾਂ ਕੇ ਦਿੱਤੀਆਂ ਕਿ ਉਹਦਾ ਗਵਾਂਢੀਆਂ ਨਾਲ ਜੇ ਝੋਟੀ ਉਹਨੇ ਧਾਰੇ ਤੇ ਦਿੱਤੀ ਸੀ, ਉਹਦਾ ਸੀ ਗਵਾਂਢੀਆਂ ਨਾਲ ਰਹਿੰਦੀ ਉਹਨਾਂ ਦੇ ਘਰੇ ਸੀ।
ਹੂੰ
ਜੇ ਕੋਈ ਪੈਸੇ ਪੂਸੇ ਕਢਾਉਣ ਕੇ ਲਿਆਉਣੇ ਹੁੰਦੇ ਨਾ, ਕਾਪੀਆਂ ਬੰਕ ਦੀਆਂ ਨਹੀਂ, ਅਗਲਾ ਆਪਾਂ ਊਂ ਹੀ ਨਹੀਂ ਕਿਸੇ ਨੂੰ ਭੇਤ ਦਿੰਦੇ ਹੁੰਦੇ, ਉਹਨਾਂ ਦੇ ਘਰੇ ਲਿਜਾਂਦੀਆਂ ਬ- ਕਾਪੀਆਂ ਵੀ ਬੰਕ ਵਾਲੀਆਂ। ਤੇ ਆਪਾਂ ਆਪਦੇ ਘਰ ਦਾ ਦਾ ਪਰਦਾ ਆਪਦੇ ਕੋਲੇ ਹੁੰਦਾ ਆਪਣੇ। ਤੇ ਉਹਨਾਂ ਪਿੱਛੇ ਹੁਣ ਲੜ ਕੇ ਗਈ ਇਹਦੇ ਨਾਲ ਵੀ ਉਹਨਾਂ ਨੂੰ ਕਿਉਂ ਇਹਨੇ ਗਾਲਾਂ ਕੱਢੀਆਂ, ਭਰਾ ਵੀ ਉਹਨਾਂ ਪਿੱਛੇ ਹੀ ਲੈ ਕੇ ਗਿਆ।
ਹੂੰ
ਹਾਂ, ਹਾਂ, ਆਪਦਾ ਘਰ ਖਰਾਬ ਕਰ ਲਿਆ।
ਮਤਲਬ ਕਿਸੇ ਪਿੱਛੇ ਆਪਦਾ ਘਰ ਖਰਾਬ ਕਰ ਰਿਹਾ।
ਉਂਗਲਾਂ ਤੇ ਵਾਲਾ ਚੜ੍ਹਦੀ ਸੀ ਪੁੱਤ, ਭਰਾ ਦੀਆਂ ਤੇ ਲੋਕਾਂ ਦੀਆਂ ਉਂਗਲਾਂ ਤੇ ਚੜ੍ਹਦੀ ਸੀ, ਤਾਂ ਗਈ ਹੈ ਘਰੇ।
ਹੂੰ
ਹੋਰ ਉਹਦੇ ਘਰੇ ਕਾਸੇ ਦਾ ਘਾਟਾ ਨਹੀਂ ਸੀ। ਜੇ ਮੈਂ ਇੱਧਰ ਵਗ ਜਾਂਦੀ ਨਾ, ਮੈਂ ਇਹਨਾਂ ਨੂੰ ਆ ਕੇ ਨਾ ਦੱਸਦੀ। ਇਹਨਾਂ ਦੀਆਂ ਵੱਡੇ ਮੇਰੇ ਮੁੰਡੇ ਦੇ ਇੰਨੇ ਬਾਇਰ ਪਈ ਸੀ, ਉਹਨੂੰ ਵੇਖ ਹੀ ਨਹੀਂ ਹੰਗਦੀ। ਹੁਣ ਵੀ ਹੁਣ ਵੀ ਉਹਦੇ ਜਿੱਦੇ ਟੋਆ ਪਟਾ ਕੇ ਇੱਥੇ ਆਈ ਹੈਗੀ ਵੀ ਸਿਉਣਾ ਇੱਥੇ ਨੱਪਿਆ ਟੋਆ ਪਟਾਉਂਦੀ ਸੀ, ਉਹਦੇ ਵੀ ਇਹਨੂੰ ਲੱਗੀ ਰਹੀ ਵੱਡੇ ਮੁੰਡੇ ਨੂੰ।
ਨਹੀਂ, ਸਿਉ ਸਿਉਣਾ ਨਪਾਉਣ ਦਾ ਟੋਏ ਦੀ ਕਿਵੇਂ ਤੁ- ਉਹ, ਅ, ਕੀ ਗੱਲ ਆ, ਪੂਰੀ ਦੱਸੋ।
ਉਹ ਆਂਹਦੀ ਮੈਂ ਸਿਉਣਾ ਇੱਥੇ ਨੱਪ ਕੇ ਗਈ ਸੀ।
ਅੱਛਾ, ਵੀ ਕਿ ਵੀ ਜਦੋਂ ਗਈਆਂ ਵੀ ਮੈਂ ਇੱਥੇ ਸਿਉਣਾ ਨੱਪ ਕੇ ਗਈ ਹਾਂ ਤੁਹਾਡੇ ਘਰੇ।
ਹਾਂ ਹਾਂ, ਸਿਉਣਾ ਨੱਪ ਕੇ ਗਈ ਸੀ ਜਦੋਂ ਤੂੰ, ਹਾਂ ਘਰੇ ਆਪਦੇ ਘਰੇ ਉਧਰ ਹੀ, ਵੀ ਜਦੋਂ ਤੂੰ ਆਉਣਾ ਨਹੀਂ ਸੀ ਇੱਥੇ ਤੇ ਲਈ ਤਾਂ ਤੂੰ ਗਈ ਛੱਡ ਕੇ, ਤਾਂ ਤੂੰ ਟੁੱਟੀਆਂ ਚੱਪਲਾਂ ਵੀ ਨਹੀਂ ਗਈ, ਤੇ ਤੂੰ ਸਿਉਣਾ ਭਲਾ ਤੂੰ ਇੱਥੇ ਨੱਪਿਆ ਕਿਵੇਂ ਛੱਡ ਜਾਏਗੀ ਜੇ ਤੂੰ ਆਉਣਾ ਹੀ ਨਹੀਂ ਸੀ?
ਅੱਛਾ। ਹੂੰ ਹੂੰ
ਮੱਥ ਕੇ ਤਾਂ ਤੂੰ ਗਈ ਸੀ ਵੀ ਮੈਂ ਤੇ ਇਸ ਘਰੇ ਆਉਣਾ ਹੀ ਨਹੀਂ, ਤੇ ਤੂੰ ਸਿਉਣਾ ਕਿਵੇਂ ਨੱਪ ਜਾਏਗੀ?
ਹੂੰ ਹੂੰ
ਹੈਂ, ਜਾਣ ਕੇ ਇੱਥੇ ਟੋਆ ਪਟਾਈ ਗਈ, ਟੋਆ ਪਟਾਈ ਗਈ, ਐਡਾ ਐਡਾ ਲੱਕ ਜਿੱਡਾ ਟੋਆ ਪੱਟ ਕੇ ਹਜੇ।
ਮੇਰੇ 'ਤੇ ਇਲਜ਼ਾਮ ਲਾਉਂਦੀ ਹੈ, ਕਹਿੰਦੀ ਇਹਨੂੰ ਸਿਉਣੇ ਦਾ ਪਤਾ ਸੀਗਾ, ਸਿਉਣਾ ਕਹਿੰਦੀ ਇਹਨੇ ਕੱਢਿਆ ਥਾਣੇਦਾਰ ਨੂੰ ਕਹਿੰਦੀ।
ਹੂੰ
ਅਤੇ ਮੈਂ ਥਾਣੇਦਾਰ ਨੂੰ ਆਖਿਆ, ਮੈਂ ਕਿਹਾ ਸਰ, ਮੈਂ ਕਿਹਾ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਕਿਹਾ ਮੈਂ ਸਿਉਣਾ ਛੱਡਦਾ ਫਿਰ?
ਹੂੰ ਹੂੰ
ਅਤੇ ਮੈਂ ਕਿਹਾ ਸਰ ਇਹ ਤਾਂ ਸਭ ਝੂਠ ਹੈ ਮੈਂ ਕਿਹਾ।
ਹੂੰ
ਅਤੇ ਮ ਕਹਿੰਦੀ ਹਾਂ ਹਾਂ, ਕਹਿੰਦੀ ਕਹਿੰਦੀ ਮੈਂ ਇਹਦੇ ਨਾਲ ਗਿਆਰਾਂ ਸਾਲ ਰਹਿ ਗਈ, ਹੁਣ ਕਹਿੰਦੀ ਮੈਥੋਂ ਇਹ ਪੈਸੇ ਕਾਹਦੇ ਭਾਲਦੇ ਆ, ਸਿਉਣਾ ਕਾਹਦਾ ਭਾਲਦੇ ਆ।
ਹੂੰ
ਅਤੇ ਕਹਿੰਦੀ ਮੈਂ ਮੇਰੇ ਕੋਲ ਤਾਂ ਕੱਖ ਨਹੀਂ ਕਹਿੰਦੀ।
ਹੂੰ
ਅਤੇ ਉਹਦੇ ਵੀਰੇ ਇਹ ਮੇਰੀ ਮਾਂ ਮਾਂ ਨੂੰ ਵੀ ਗਲੀ 'ਚ ਖੜ੍ਹੀ ਬਹੁਤ ਗਲਤ ਫਲਤ ਬੋਲੀ ਗਈ, ਮੈਂ ਫਿਰ ਵੀ ਚੁੱਪ ਕਰ ਗਿਆ।
ਹੂੰ ਹੂੰ
ਅਤੇ ਥਾਣੇਦਾਰ ਨੇ ਉਹਨੂੰ ਉਹ ਇਹ ਤੋਂ ਐਂ ਨਹੀਂ ਆਖਿਆ ਵੀ ਤੂੰ ਉਹਨੂੰ ਵੀ ਬਜ਼ੁਰਗ ਬੁੜੀ ਨੂੰ ਵੀ ਤੂੰ ਕਿਉਂ ਗਾਲਾਂ ਕੱਢਦੀ ਹੈ। ਥਾਣੇਦਾਰ ਨੇ ਵੀਰੇ ਵੀ ਪੈਸੇ ਖਾਧੇ ਸੀ, ਉਹਨੇ ਪੈਸੇ ਲਏ ਸੀ ਹੈਂ।
ਹੂੰ ਹੂੰ। ਹੁਣ ਹੁਣ ਉਹ ਕਿੱਥੇ ਆ?
ਹੁਣ ਵੀਰੇ ਉਹ ਬੱਲੂਆਣੇ ਰਹਿੰਦੀ ਹੈ ਅਤੇ ਉਹ ਉਹਨੂੰ ਚਾਰ ਮਹੀਨੇ ਹੋ ਗਏ ਮੁੰਡੇ ਨਾਲ ਰਹਿੰਦੀ ਨੂੰ, ਵਿਸਾਖੀ ਵੇਲੇ ਦੀ ਗਈ ਵੀ ਆ।
ਹੂੰ ਹੂੰ ਮਤਲਬ ਉਹ ਉਹਨੇ ਵਿਆਹ ਕਰਾ ਲਿਆ?
ਹਾਂ ਵੀਰੇ, ਵਿਆਹ ਕਰਾਈ ਬੈਠੀ ਹੈ। ਉਹ ਕਹਿੰਦੀ ਨਾ ਮੈਂ ਵਿਆਹ ਨਹੀਂ ਕਰਾਇਆ।
ਤੁਹਾਡੇ ਕੋਲੇ ਹੈ ਪ੍ਰੂਫ, ਕੋਈ ਫੋਟੋ ਵਗੈਰਾ ਹੈ?
ਹਾਂ ਵੀਰੇ, ਫੋਟੋ ਹੈਗੀ ਹੈ।
ਆ ਦਿਖਾਇਓ ਫੋਨ ਤੇ। ਹੂੰ ਹੂੰ ਬਿਲਕੁਲ, ਬਾਈ ਜੀ ਕਹਿੰਦੇ ਵੀ ਅ, ਇਹ ਉਹਨੇ ਇਹਨਾਂ ਕੋਲੇ ਅ, ਤਸਵੀਰਾਂ ਉਹਦੀਆਂ ਵਿਆਹ ਦੀਆਂ ਤੇ ਇਹ ਦਿਖਾਉਣਾ ਚਾਹੁੰਦੇ ਆ।
ਹਾਂਜੀ।
ਅਸੀਂ ਉਸ ਅ, ਉਹਦੇ ਸਕਰੀਨ ਤੇ ਵੀ ਲਗਾ ਦਿਆਂਗੇ।
ਇਹ ਤਸਵੀਰ ਹੈ ਉਹਦੀ?
ਹਾਂਜੀ।
ਇਹ ਇਹ ਜਿਹੜੀ ਆ ਖ- ਔਰਤ ਹੈ, ਇਹ ਤੁਹਾਡੀ ਘਰ ਵਾਲੀ?
ਹਾਂਜੀ ਵੀਰੇ, ਆਹ ਮੁੰਡੇ ਨਾਲ ਗਈ ਹੈ ਇਹ।
ਹੂੰ
ਵੀ ਇਹ ਇਹਨੂੰ ਇਹਨੇ ਇਹਨੂੰ ਇਹਨੇ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਤੇਰਾ ਵੀ ਮ- ਮੁੰਡੇ ਨਾਲ ਨਿਬੜਿਆ, ਤੇਰਾ ਤਲਾਕ ਹੋਇਆ, ਤੇ ਵੀਰੇ ਇਹਨੂੰ ਚੁੱਪ ਕਰਕੇ ਲੈ ਗਿਆ। ਮੈਂ ਕਹਿੰਦਾ ਵੀਰੇ ਇਹ 'ਤੇ ਵੀ ਪਰਚਾ ਹੋਣਾ ਚਾਹੀਦਾ ਮੁੰਡੇ ਤੇ। ਹਾਂ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਮਤਲਬ ਹਾਲੇ ਤੱਕ ਤੁਹਾਡਾ ਤਲਾਕ ਕੋਈ ਅ, ਪੰਚਾਇਤੀ ਤੌਰ ਤੇ ਜਾਂ ਅ, ਅ, ਅਦਾਲਤ ਦੇ ਵਿੱਚ ਹੋਇਆ ਨਹੀਂ?
ਨਾ ਵੀਰੇ, ਮੇਰਾ ਕੋਰਟ ਕੇਸ ਚੱਲੀ ਜਾਂਦਾ, ਕੇਸ ਵੀ ਉਹਨੇ ਕੀਤਾ ਸੀ, ਖਰਚਾ ਮੰਗਦੀ ਸੀ, ਕਹਿੰਦੀ ਮੈਨੂੰ ਖਰਚਾ ਚਾਹੀਦਾ, ਪਰ ਵੀਰੇ ਸਾਡਾ ਤਲਾਕ ਨਹੀਂ ਹੋਇਆ ਸੀ। ਤਲਾਕ ਤੋਂ ਪਹਿਲਾਂ ਹੀ ਇਸ ਇਹ ਮੁੰਡੇ ਨਾਲ ਵਿਆਹ ਕਰਾਈ ਬੈਠੀ ਹੈ। ਹਾਂਜੀ।
ਫਿਰ ਤਾਂ ਇਹ ਇਹ ਗੈਰ ਕਾਨੂੰਨੀ ਕੰਮ ਹੈ।
ਹਾਂ ਵੀਰੇ, ਹੈਗਾ।
ਗੈਰ ਕਾਨੂੰਨੀ ਕੰਮ ਹੈ ਇਹ। ਕੇਸ ਤਾਂ ਇਹਨੇ ਜਦੋਂ ਇੱਥੋਂ ਗਈ ਹੈਗੀ, ਤੀਜੇ ਦਿਨ ਜਾ ਕੇ ਕਰਤਾ ਸੀ ਪੁੱਤ।
ਅੱਛਾ।
ਹਾਂ, ਤੀਜੇ ਦਿਨ ਜਾ ਕੇ ਕੇਸ ਕਰਕੇ ਚਾਰ ਪੰਜ ਦਿਨਾਂ ਤੋਂ ਸਾਡੇ ਘਰੇ ਛੰਮਣ ਆ ਗਏ ਸੀ ਇਹਨੇ ਇੱਥੋਂ ਜਾ ਕੇ ਜਦੋਂ ਕੇਸ ਕਰਿਆ। ਜੇ ਮੈਂ ਉਧਰ ਵਗ ਜਾਂਦੀ ਹੁੰਦੀ ਸੀ ਨਾ, ਤੇ ਇਹ ਨਹੀਂ ਇਹਦੀਆਂ ਚੁਗਲੀਆਂ ਕਰੀ ਜਾਂਦੀ ਮੇਰੇ ਕੋਲੇ, ਵੱਡੇ ਮੁੰਡੇ ਦੀਆਂ ਚੁਗਲੀਆਂ ਕਰੀ ਜਾਂਦੀ। ਮੈਂ ਆਖਦੀ ਉਹ ਤੈਨੂੰ ਕੀ ਆਖਦੇ ਨਾ, ਤੂੰ ਉਹਨਾਂ ਨੂੰ ਵੇਖ ਨਹੀਂ ਹੰਗਦੀ, ਇਹਨਾਂ ਨੂੰ ਦੋਨਾਂ ਜੀਆਂ ਨੂੰ ਵੇਖ ਨਾ ਹੰਗਦੀ। ਜੇ ਮੈਂ ਉਧਰ ਵਗ ਜਾਂਦੀ, ਮੂੰਹ ਤੇ ਨਹੀਂ ਇਹਦੇ ਕੁਛ ਆਦੀ ਸੀ, ਤੇ ਊਂ ਜੇ ਮੈਂ ਵਗ ਜਾਂਦੀ ਉਧਰ।
ਮਤਲਬ ਇਹਨਾਂ ਕੋਲੇ ਚੰਗੀ ਰਹਿੰਦੀ ਸੀ, ਤੁਹਾਡੇ ਕੋਲ?
ਹਾਂ, ਮੇਰੇ ਕੋਲੇ ਵੀ ਉਹਨਾਂ ਦੇ ਚੁਗਲੀਆਂ ਹੀ ਕਰੀ ਜਾਂਦੀ, ਇਹਨਾਂ ਦੇ ਚੁਗਲੀਆਂ ਹੀ ਕਰੀ ਜਾਂਦੀ। ਉਹ ਆਏ ਐ, ਉਹ ਆਏ ਕਰਦਾ ਹੈ, ਉਹ ਆਏ ਐ। ਮੈਂ ਹੁਣ ਵੀ ਖੜਾ ਛੱਡਦੀ ਪੁੱਤ, ਹੁਣ ਪੂਰਾ ਉਹਦੇ ਬੈਰ ਪਾਈ ਵੀ ਹੈ ਮੇਰੇ ਵੱਡੇ ਪੁੱਤ ਦੇ ਨਾਲ। ਅੱਡ ਵੇਡਾ ਹੈ, ਉਹਦਾ ਵਿੱਚ ਲੱਲਾ ਨਹੀਂ ਖੱਖਾ ਨਹੀਂ। ਥਾਣੇ 'ਚ ਤਾਂ ਥਾਣੇ 'ਚ ਉਹਦੇ ਸੌ ਕੁਛ ਬੋਲੀ ਉਹਨੂੰ। ਜਿੱਦੇ ਸਿਉਣਾ ਇੱਥੇ ਆਂਹਦੀ ਮੈਂ ਸਿਉਣਾ ਨੱਪਿਆ, ਉਹਦੇ ਆਈ ਹੈ, ਉਹਦੇ ਤੋਂ ਉਹਦੇ ਸਾਡੇ ਘਰਾਂ ਦੇ ਹੀ ਬੰਦੇ ਸੀ, ਉਹਦੇ ਉਹਨੂੰ ਪੁੱਠਾ ਸਿੱਧਾ ਬੋਲੀ ਗਈ। ਹਜੇ ਤਾਂ ਉਹ ਘਰੇ ਹੈ ਨਹੀਂ ਸੀ ਤੇ ਨਹੀਂ ਫਿਰ ਉਹ ਮ, ਬਖਸ਼ਦਾ ਇਹਨੂੰ ਹੈਂ? ਜਿਵੇਂ ਉਹ ਪੁੱਠਾ ਬੋਲਦੀ ਹੈ ਇਹਨੂੰ, ਤੇ ਜਦੋਂ ਉਹ ਨਹੀਂ ਕੋਈ ਚੰਗੀ ਮਾੜੀ ਆਦਾ, ਤੇ ਇਹਦਾ ਕੀ ਮਤਲਬ ਆਖਣ ਦਾ, ਜਦੋਂ ਇਹਦਾ ਲੱਲਾ ਖੱਖਾ ਹੀ ਨਹੀਂ ਵੱਡੇ ਦਾ ਉਹਦਾ ਨਾਂ ਹੈ।
ਅੱਡ ਬੈਠਾ ਮੇਰਾ ਭਾਈ ਬ੍ਰਦਰ ਵੱਡਾ ਵੀ, ਉਹਦਾ ਤਾਂ ਗ- ਲੋ- ਗਲਤ ਫਲਤ ਬੋਲਣ ਦਾ ਮਤਲਬ ਹੀ ਨਹੀਂ। ਉਹਨੂੰ ਬਹੁਤ ਕੁਛ ਬੋਲ, ਉਹਦੇ ਵੀ ਅ, ਥਾਣੇਦਾਰ ਨਾਲ ਸੀ, ਉਹਦੇ ਹੀ ਮ- ਮੇਰੇ ਬ੍ਰਦਰ ਨੂੰ ਵੱਡੇ ਨੂੰ ਬੋਲੀ ਗਈ, ਇਹ ਇਹ ਉਹ ਐਂ ਖਾ ਗਿਆ, ਉਹ ਐਂ ਵੇਚ ਕੇ ਖਾ ਗਿਆ, ਜਾਂ ਉਹ ਐਂ ਫਲਾਨਾ ਧਮਕਾ, ਬਹੁਤ ਕੁਛ ਬੋਲੀ ਵੀਰੇ। ਪਰ ਉਹ ਤੁਸੀਂ ਐਂ ਵੇਖੋ ਵੀ ਉਹ ਘਰੇ ਹੈ ਨਹੀਂ ਸੀਗਾ, ਉਹ ਇੱਥੇ ਹੈ ਹੀ ਨਹੀਂਗਾ। ਜੇ ਉਹ ਹੁੰਦਾ ਉਹ ਬਖਸ਼ਦਾ ਨਹੀਂ ਸੀ ਇਹਨੂੰ।
ਬਿਲਕੁਲ, ਪਰ ਬਖਸ਼ ਅ, ਮਾਤਾ, ਹੁਣ ਤੁਸੀਂ ਪੋਤੇ ਲਈ ਹੁਣ ਵੀ ਤੁਸੀਂ ਪਹਿਲਾਂ ਵੀ ਰੋ ਰੋ ਕੇ ਹਟੇ ਹੋ, ਪੋਤੇ ਨੂੰ ਪੂਰਾ ਤਰਸ ਰਹੇ ਹੋ?
ਹਾਂ ਪੁੱਤ, ਪੂਰਾ ਤਰਸ ਰਹੇ ਆ। ਅਸੀਂ ਸਕੂਲ 'ਚ ਮਿਲਣ ਗਏ, ਇਹਦੇ ਫੁੱਫੜ ਜੀ ਨੂੰ ਲਾ- ਨਾਲ ਲੈ ਕੇ ਗਏ ਮਲੂਕੇ ਵਾਲੇ ਨੂੰ। ਸਕੂਲ 'ਚ ਨਹੀਂ ਸਾਨੂੰ ਮਿਲਣ ਦਿੱਤਾ। ਬੈਣ ਵਾਲੇ ਨੇ ਫੋਨ ਕਰਤਾ ਇਹਨਾਂ ਦੇ ਕੋਲੇ ਤਿੰਨ ਕੌਣੀ ਬੈਣ ਵਾਲੇ ਨੂੰ, ਆਦੀ ਤੁਸੀਂ ਮਿਲਣ ਨਾ ਦਿਓ। ਬੈਣ 'ਚ ਵੀ ਅਸੀਂ ਆਖਿਆ ਭਾਲੀ ਅਸੀਂ ਬੈਣ ਵੀ ਕਿਹੜੀ ਬੈਣ 'ਚ ਆਉਂਦਾ ਸੀ, ਬੈਣ ਵਾਲੇ ਨੂੰ ਕਹਿ ਦਈਏ ਸਾਨੂੰ ਬੱਚਾ ਮਿਲਾ ਦਿਓ। ਇਹਨਾਂ ਨੇ ਸਾਨੂੰ ਮਿਲਣ ਨਹੀਂ ਦਿੱਤਾ। ਫਿਰ ਉਦੋਂ ਪਹਿਲਾਂ ਅਸੀਂ ਗਏ ਥਾਣੇ 'ਚ, ਉਹਦੇ ਸਾਡੇ ਕੋਲੇ ਆ ਗਿਆ, ਉਹਦੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਸੀ ਉੱਥੇ, ਚੀਜ਼ਾਂ ਇਹ ਮੈਨੇ ਖਾਣ ਨੂੰ ਵੀ ਦਵਾਇਆ ਸਮਾਨ। ਉੱਥੇ ਜਾਂਦਾ ਹੋਇਆ ਵੀ ਪੈਰੀ ਹੱਥ ਲਾ ਕੇ ਗਿਆ। ਆਦੀ ਮਾਂ ਨੂੰ ਆਦਾ ਭੂਆ ਵੀ ਆਊਗੀ ਛੁੱਟੀਆਂ 'ਚ ਤੇ ਮੈਂ ਤਾਂ ਜਾਊਂਗਾ, ਦਾਦਾ ਦਾਦੀ ਨਾਲ ਜਾਊਂਗਾ। ਆਦੀ ਨਹੀਂ, ਹੁਣ ਨਹੀਂ ਜਾਣਾ ਤੂੰ, ਹੁਣ ਨਹੀਂ ਜਾਣਾ। ਇੱਕ ਬੁੜੀ ਨੂੰ ਲਈ ਫਿਰਦੀ ਸੀ ਉੱਥੇ ਗੋਨੇ ਆਉਣੇ ਕਿਸੇ ਨੂੰ, ਪਤਾ ਨਹੀਂ ਕੌਣ ਸੀਗੀ ਨਾ, ਉਹਨੇ ਐਂ ਕਰਕੇ ਹੱਥ ਕਰ ਮਾਰ ਕੇ ਸੱਦ ਲਿਆ, ਮੁੜ ਕੇ ਨਹੀਂ ਸਾਡੇ ਕੋਲ ਆਇਆ। ਜਿੱਦੇ ਹੁਣ ਥਾਣੇ 'ਚ ਆਇਆਗਾ, ਉਹਦੇ ਤਾਂ ਮੈਂ ਮੋਬਾਇਲ ਦੇ ਕੇ ਪਾਸੇ ਵਾਹੀ ਰੱਖਿਆ।
ਤੇ ਸਾਡੇ ਵੀ ਝਾਕਿਆ ਹੀ ਨਹੀਂ, ਪਤਾ ਨਹੀਂ ਕੀ ਉਹਨੂੰ ਦਬਕੇ ਮਾਰ ਕੇ ਲਿਆਈ ਸੀ, ਕੀ ਡਰਾਵੇ ਮਾਰ ਕੇ ਲਿਆਈ ਸੀ। ਹੁਣ ਗਿਆ ਨੂੰ ਸਾਨੂੰ ਬੁਲਾਇਆ ਨਹੀਂ ਉਹਦੇ ਥਾਣੇ 'ਚ, ਹੁਣ ਨਹੀਂ ਬੁਲਾਇਆ। ਬਸ ਐਂ ਕਰੀਏ, ਵੱਡੇ ਦੂਜੇ ਪਾਪੇ ਕੋਲੇ ਜਾਣਾ ਜਾਂ ਵਗ ਜਾ ਦੂਜੇ ਪਾਪੇ ਕੋਲੇ, ਦੂਜੇ ਪਾਪੇ ਕੋਲੇ ਜਾਣਾ। ਜਿਹੜੀ ਸਾਡੇ ਪਿੰਡ ਦੀ ਪੰਚਾਇਤ ਸੀ, ਉਹਨਾਂ ਨੇ ਬਹੁਤ ਫੀਲ ਕੀਤਾ ਵੀ ਇਹ ਨਹੀਂ ਪਾਪਾ ਬਣਦਾ, ਪਾਪਾ ਤਾਂ ਪਾਪਾ ਹੀ ਰਹੂਗਾ। ਐਂ ਵੀ ਕਹਿਤਾ ਮੁੰਡੇ ਨੇ, ਮੁੰਡਾ ਦਾ ਪਾਪਾ ਤਾਂ ਮੇਰਾ ਬਲਕਰਨ ਹੈ, ਬਲਕਰਨਾ ਪਾਪਾ ਹੀ ਰਹੂਗਾ। ਮੁੰਡੇ ਨੇ ਆਹ ਗੱਲ ਵੀ ਆਖੀ, ਦਸ ਸਾਲਾਂ ਦਾ ਮੁੰਡਾ, ਇੰਨੀ ਸੂਹ ਹੈ ਮੇਰੇ ਪੋਤੇ ਨੂੰ, ਆਹਦਾ ਮੇਰਾ ਪਾਪਾ ਜਿਹੜਾ ਹੈਗਾ ਉਹੀ ਮੇਰਾ ਪਾਪਾ ਰਹੂਗਾ। ਜਿਹੜੀ ਸਾਡੀ ਪਿੰਡ ਦੀ ਪੰਚਾਇਤ ਗਈ ਸੀ, ਉਹਨਾਂ ਨੇ ਵੀ ਮੁੰਡੇ ਨੂੰ ਵੀ ਆਖਿਆ ਵੀ ਤੂੰ ਦੇ ਦੇਂਗਾ ਇਹਨੂੰ ਸਭ ਕੁਛ ਘਰ ਚੋਂ ਵੰਡ ਕੇ, ਇੱਕੋ ਹੀ ਪਿਓ ਰਹੂਗਾ, ਜਿਹੜਾ ਪਿਓ ਆ ਪਿਓ ਹੀ ਰਹੂਗਾ, ਤੂੰ ਨਹੀਂ ਪਿਓ ਬਣਦਾ।
ਨਹੀਂ, ਉਹ ਉੱਥੇ ਉਹ ਮੰਨਦੇ ਆ ਵੀ ਅਸੀਂ ਵਿਆਹ ਕਰਾ ਲਿਆ?
ਤੇ ਪਤਾ ਹੀ ਹੈ ਪੁੱਤ, ਉਹ ਨਾਲ ਆਉਂਦਾ ਜਾਂਦਾ ਥਾਣੇ 'ਚ ਵੀ ਨਾਲ ਆਉਂਦੇ ਨਹੀਂ, ਉਹਦਾ ਤਾਂ ਮਤਲਬ ਹੀ ਨਹੀਂ ਨਾਲ ਥਾਣੇ 'ਚ ਆਉਣ ਦਾ।
ਉਹਨਾਂ ਦੋਨਾਂ ਦੇ ਵੀਰੇ ਸਾਈਨ ਹੋਏ ਵੇ ਆ, ਜਿਹੜੀ ਲਿਖਤ ਹੋਈ ਆ। ਕਹਿੰਦੀ ਮੈਂ ਮੰਨ ਗਈ, ਕਹਿੰਦੀ ਮੈਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਇਹਨਾਂ ਨੂੰ ਦੇਣਾ ਗਾ ਅਤੇ ਸਿਉਣਾ ਵੀ ਮੈਂ ਕਹਿੰਦੀ ਇਹਨਾਂ ਦੇ ਦੂੰਗੀ, ਅਤੇ ਹੁਣ ਵੀਰੇ ਮੁੱਕਰੀ ਜਾਂਦੀ ਹੈ। ਹੁਣ ਕਹਿੰਦੀ ਮੈਂ ਮੇਰੇ ਕੋਲ ਤਾਂ ਕਹਿੰਦੀ ਕੱਖ ਨਹੀਂ, ਮੈਂ ਇਹਨਾਂ ਨੂੰ ਕਿੱਥੋਂ ਦੇ ਦਿਆਂ ਕਹਿੰਦੀ। ਨਾਲੇ ਵੀਰੇ ਸਾਰੀ ਲਿਖਤ ਹੋਈ ਵੀ ਆ, ਉਹ ਮੁੰਡੇ ਦੇ ਵੀ ਸਾਈਨ ਹੋਏ ਆ, ਇਹਦੇ ਆਪਦੇ ਵੀ ਸਾਈਨ ਹੋਏ ਵੇ ਆ। ਹੂੰ।
ਜਦੋਂ ਰਿਸ਼ਤਿਆਂ ਦੇ ਵਿੱਚ ਵਿਗਾੜ ਪੈ ਜਾਂਦਾ ਤਾਂ ਫਿਰ ਰਿਸ਼ਤੇ ਐਸੇ ਹੋ ਜਾਂਦੇ ਆ ਕਿ ਉਹਨਾਂ ਉਹਨਾਂ ਨੂੰ ਨਾ ਤਾਂ ਖਤਮ ਕੀਤਾ ਜਾ ਸਕਦਾ ਤੇ ਨਾ ਪਰ ਉਹਨਾਂ ਨੂੰ ਨਿਭਾਇਆ ਜਾ ਸਕਦਾ ਹੁੰਦਾ। ਪਰ ਇਹ ਵੀ ਜ਼ਰੂਰ ਸੋਚਣਾ ਚਾਹੀਦਾ ਕਿ ਦੋ ਪਰਿਵਾਰਾਂ ਦੀ ਜ਼ਿੰਦਗੀ ਜਾਂ ਕਿਸੇ ਬੱਚੇ ਦੀ ਜ਼ਿੰਦਗੀ, ਜਦੋਂ ਕੋਈ ਘਰ ਵਾਲਾ ਘਰ ਵਾਲੀ ਦੇ ਵਿੱਚ ਬੱਚਾ ਹੋਣ ਤੋਂ ਬਾਅਦ dis*pute ਪੈਂਦਾ ਤਾਂ ਦੋਵਾਂ ਜੀਆਂ ਨੂੰ ਬੱਚੇ ਦੀ ਜ਼ਿੰਦਗੀ ਲਈ ਜ਼ਰੂਰ ਉਹ ਚੀਜ਼ਾਂ ਨੂੰ ਸੋਚਣਾ ਚਾਹੀਦਾ।
ਬੱਚੇ ਤਾਂ ਪੁੱਤ ਦੋ ਸਾਲ ਮਾਰਤੇ ਉਹਨੇ ਪੜ੍ਹਾਈ ਦੇ। ਆਹ ਮੇਰਾ ਪੋਤਾ ਪਹਿਲੇ ਨੰਬਰ ਤੇ ਆਇਆ, ਸਕੂਲ 'ਚ ਫੋਟੋਆਂ ਲੱਗੀਆਂ ਪਈਆਂ, ਸਾਰੇ ਕੋਠਿਆਂ ਨੇ ਮੈਨੂੰ ਵਧਾਈਆਂ ਦਿੱਤੀਆਂ ਵੀ ਤੇਰਾ ਪੋਤਾ ਪਹਿਲੇ ਨੰਬਰ ਤੇ ਆਇਆ ਵੱਡਾ। ਇਹਨੇ ਦੋ ਸਾਲ ਮਾਰਤੇ ਉਹਦੇ, ਹੁਣ ਨੂੰ ਪੰਜਵੀਂ 'ਚ ਹੁੰਦਾ ਪੋਤਾ ਮੇਰਾ। ਆਏ ਰੁਲਦਾ ਫਿਰਦਾ ਮੇਰਾ ਪੋਤਾ ਸਿਆਣੇ ਵਰਗਾ, ਮੈਥੋਂ ਹਜੇ ਨਹੀਂ ਸੁੱਖਾਂ ਦਿੱਤੀਆਂ ਗਈਆਂ ਉਹਦੀਆਂ। ਮੇਰਾ ਪੁੱਤ ਆ ਤਾਂ ਉਹਦੇ ਨਾਲ ਫਿਰਦੀ ਹੈ ਜਿਹਦੇ ਨਾਲ ਨਿਕਲ ਕੇ ਗਈ ਹੈ। ਪੋਤਾ ਮੇਰਾ ਦਰ ਦਰ ਦੇ ਧੱਕੇ ਖਾਂਦਾ ਫਿਰਦਾ। ਜਿਹੜਾ ਮੁੰਡਾ ਸਾਡੇ ਡਾਕਟਰ ਪਸ਼ੂਆਂ ਦੇ ਟੀਕੇ ਲਾਉਣਾ ਦਾ, ਉਹ ਇੱਥੇ ਆ ਕੇ ਕਹਿੰਦਾ ਕਿ ਅੰਕਲ ਜਸਨੂਰ ਅੱਡੇ ਤੇ ਫਿਰਦਾ ਸੀ ਇਹਦਾ ਇਹ ਰੇਹੜੀਆਂ ਵਾਲੇ ਕੋਲੇ, ਤੇ ਤੁਸੀਂ ਮੁੰਡਾ ਲਿਆਓ ਜਾ ਕੇ ਇਹਦਾ ਮੁੰਡਾ, ਜਿਸ ਮੁੰਡਾ ਰੁਲਦਾ ਫਿਰਦਾ ਅੰਕਲ, ਤੁਹਾਡਾ ਪੋਤਾ ਰੁਲਦਾ ਫਿਰਦਾ, ਤੁਸੀਂ ਆਪਦੇ ਪੋਤੇ ਨੂੰ ਘਰੇ ਲਿਆਓ। ਸਾਨੂੰ ਆਏ ਆਦੇ ਆ ਕੇ ਤਿੰਨ ਕੌਣੀ ਦੇ ਲੋਕਾਂ ਨੇ ਵੀ ਸਾਨੂੰ ਆ ਕੇ ਆਖਿਆ ਵੀ ਤੁਹਾਡਾ ਜਵਾਕ ਰੁਲਦਾ ਫਿਰਦਾ ਉੱਥੇ।
ਬਿਲਕੁਲ, ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਇਨਸਾਫ ਦੀ ਗੱਲ ਹੋ ਰਹੀ ਹੈ, ਇਨਸਾਫ ਦੀ ਮੰਗ ਹੋ ਰਹੀ ਹੈ। ਇਨਸਾਫ ਕਿਸ ਤਰੀਕੇ ਦੇ ਨਾਲ ਹੋਊਗਾ ਇਹ ਕਾਨੂੰਨ ਜਾਣਦਾ, ਪਰ ਆਮ ਬੰਦੇ ਨੂੰ ਜਾਂ ਆਮ ਬੰਦੇ ਨੂੰ ਉਹ ਐਸੇ ਤਰੀਕਿਆਂ ਦੇ ਵਿੱਚ ਉਲਝਾ ਲਿਆ ਜਾਂਦਾ ਕਿ ਉਹ ਫਿਰ ਉਲਝਦਾ ਹੀ ਚਲਾ ਜਾਂਦਾ। ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ।